ਸਤਿਨਾਮ ਸ੍ਰੀ ਵਾਹਿਗੁਰੂ।
ਭਾਈ ਮੰਝ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਦਰਸ਼ਨਾਂ ਲਈ ਆ ਗਿਆ। ਮਹਿਮਾ ਸੁਣ।
ਇਹ ਸਮੁੱਚੀ ਮਨੁੱਖਤਾ ਨੂੰ ਬਹੁਤ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤੇ। ਜਿਹੜੀ ਦੁਨੀਆ ਅੱਜ ਵੀ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਉਹਨਾਂ ਪਵਿੱਤਰ ਸਿਧਾਂਤਾਂ ਤੇ ਚੱਲਦੀ ਆ, ਉਹ ਆਪਣੇ ਲੋਕ ਤੇ ਪਰਲੋਕ ਸੁਹੇਲੇ ਕਰਕੇ ਜਾਂਦੀ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪਵਿੱਤਰ ਸਿਧਾਂਤ ਸੇਵਾ ਤੇ ਸਿਮਰਨ ਨੂੰ ਸਮਰਪਿਤ ਆ, ਤੇ ਜਿੱਥੇ ਖਾਲਸਾ ਪੰਥ ਤੇ ਸਮੁੱਚੀ ਦੁਨੀਆ ਇਸ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਕੇ ਨਤਮਸਤਕ ਹੁੰਦੀ ਆ, ਉੱਥੇ ਇਸ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਖ-ਵੱਖ ਸਕੂਲ ਤੇ ਕਾਲਜ, ਉਹਨਾਂ ਦੇ ਜਿਹੜੇ ਸਤਿਕਾਰਯੋਗ ਵਿਦਿਆਰਥੀ ਤੇ ਉਹਨਾਂ ਦੇ ਸਮੇਤ ਸਟਾਫ, ਉਹ ਸੱਤ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਇਸ ਪਵਿੱਤਰ ਸਥਾਨ ਦੀ ਪਰਿਕਰਮਾ ਦੇ ਵਿੱਚ ਅੰਦਰ ਪੁਲ ਦੇ ਉੱਤੇ ਉਹ ਜਿਹੜੀ ਸੇਵਾ ਨਿਭਾ ਰਹੇ ਆ। ਮੈਂ ਸਮਝਦਾ ਹਰ ਇੱਕ ਬੱਚੇ ਦੀ ਤੇ ਮਾਂ ਪਿਓ ਦੀ ਚਾਹਨਾ ਹੁੰਦੀ ਆ ਕਿ ਛੁੱਟੀਆਂ ਦੇ ਵਿੱਚ ਉਸ ਸਥਾਨ ਤੇ ਜਾਇਆ ਜਾਵੇ ਜਿੱਥੇ ਸਦੀਵ ਜਿਹੜੀ ਆ ਉਹ ਯਾਦ ਬਣ ਜਾਏ। ਤੇ ਮੈਂ ਸਮਝਦਾ ਨਾ ਬੱਚਿਆਂ ਦੇ ਹਿੱਸੇ ਸਦੀਵ ਯਾਦ ਇਹ ਛੁੱਟੀਆਂ ਬਣ ਗਈਆਂ ਕਿ ਗੁਰੂ ਰਾਮਦਾਸ ਪਾਤਸ਼ਾਹ ਦੇ ਪਵਿੱਤਰ ਦਰ ਤੇ ਦੇਸ਼ ਵਿਦੇਸ਼ ਦੀ ਧਰਤੀ ਤੋਂ ਹਰ ਇੱਕ ਸਿੱਖ ਦੀ ਚਾਹਨਾ ਹੁੰਦੀ ਵੀ ਕਦੋਂ ਮੈਨੂੰ ਸਮਾਂ ਮਿਲੇ, ਇਸ ਪਵਿੱਤਰ ਧਰਤੀ ਤੇ ਆ ਕੇ ਸਤਿਗੁਰਾਂ ਦੇ ਪਵਿੱਤਰ ਜਲ ਦਾ ਸਰੋਵਰ ਦੇ ਵਿੱਚ ਇਸ਼ਨਾਨ ਕਰਾਂ, ਹਰ ਕੀ ਪੌੜੀ ਤੋਂ ਚੂਲਾ ਲਾਵਾਂ ਤੇ ਪਰਿਕਰਮਾ ਦੇ ਵਿੱਚ ਸੇਵਾ ਕਰਾਂ, ਭਾਂਡੇ ਮਾਂਜਾਂ, ਜੋੜਿਆਂ ਦੀ ਸੇਵਾ ਕਰਾਂ। ਸੋ ਇਹ ਅੱਜ ਖਾਲਸਾ ਕਾਲਜ ਕਰਹਾਲੀ ਤੋਂ, ਖਾਲਸਾ ਕਾਲਜ ਪਟਿਆਲੇ ਤੋਂ ਸਮੇਤ ਸਟਾਫ ਬੱਚੇ ਜਿਹੜੇ ਆ ਉਹ ਅੱਜ ਇੱਥੇ ਸੇਵਾ ਕਰਨ ਪਹੁੰਚੇ, ਜਿਹੜੇ ਆ ਬੱਚੀਆਂ ਸਾਡੀਆਂ ਬੈਠੀਆਂ ਵਿੱਚ, ਕਿਉਂਕਿ ਐਗਜ਼ਾਮ ਵੀ ਚੱਲ ਰਹੇ ਆ। ਤੇ ਮੈਂ ਸਮਝਦਾ ਇਹਨਾਂ ਦੇ ਹਿੱਸੇ ਇੱਕ ਜਦੀ- ਸਦੀਵ ਇਹ ਯਾਦ ਆਉਣੀ ਆ ਕਿ ਸਾਨੂੰ ਵਿਦਿਆਰਥੀ ਲਾਈਫ ਦੇ ਵਿੱਚ ਇੱਕ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੇਵਾ ਕਰਨ ਦਾ ਜਿਹੜਾ ਉਹ ਸੁਭਾਗਾ ਸਮਾਂ ਪ੍ਰਾਪਤ ਹੋਇਆ। ਬੱਚਿਆਂ ਨੂੰ ਵੀ ਬੇਨਤੀ ਕਰੂੰਗਾ ਵੀ ਬੋਲਣਾ ਘੱਟ ਆ, ਮਤਲਬ ਦੀ ਓਨੀ ਗੱਲ ਕਰਨੀ ਆ। ਜਿੱਥੇ ਸੇਵਾ ਕਰਨੀ ਉੱਥੇ ਨਾਲ ਵਾਹਿਗੁਰੂ ਦਾ ਪਵਿੱਤਰ ਜਾਪ ਵੀ ਕਰਨਾ। ਦੋ ਫਲ ਪ੍ਰਾਪਤ ਹੋਣਗੇ, ਇੱਕ ਤਾਂ ਇਸ ਸਥਾਨ ਤੇ ਤੇ ਇੱਕ ਉੱਤੇ ਸਥਾਨ ਜਿਹਨੂੰ ਆਪਾਂ ਕਹਿ ਦਿੰਦੇ ਆ ਪਰਲੋਕ। ਇਹ ਪਵਿੱਤਰ ਸਿਧਾਂਤ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਸੀ। ਸੋ ਬੱਚਿਆਂ ਨੂੰ, ਇਹਨਾਂ ਦੇ ਸਟਾਫ ਨੂੰ, ਸਾਰੇ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਫਿਰ ਕਾਮਨਾ ਕਰਦਾ ਕਿ ਇਹ ਜਿਹੜੀ ਤੁਹਾਡੀ ਸੇਵਾ ਇਹ ਸਫਲ ਆ। ਇਹ ਤੁਹਾਡੇ ਸਮਾਜਿਕ ਜੀਵਨ ਦੇ ਵਿੱਚ ਵੀ ਤੇ ਤੁਹਾਡੇ ਅਧਿਆਤਮਿਕਤਾ ਦੇ ਜੀਵਨ ਦੇ ਵਿੱਚ ਵੀ ਤੇ ਤੁਹਾਡੇ ਇਕਨੋਮਿਕ ਜੀਵਨ ਦੇ ਵਿੱਚ ਵੀ, ਤੇ ਇਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਵੀ ਕਰਦਾ ਕਿ ਗੁਰੂ ਸਾਹਿਬ ਜੀ ਹਮੇਸ਼ਾ ਵਾਸਤੇ ਬੱਚੇ ਬੱਚੀਆਂ ਸੇਵਾ ਨੂੰ ਸਮਰਪਿਤ ਰਹਿਣ, ਗੁਰੂ ਘਰਾਂ ਦੇ ਪਵਿੱਤਰ ਸਿਧਾਂਤਾਂ ਨੂੰ ਅਪਣਾਏ ਰਹਿਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।